ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ। ਅੱਜ ਤਰੀਕ ਹੈਗੀ ਹੈ ਜੀ 10, ਤੀਜਾ ਮਹੀਨਾ 2025 ਹੈ ਜੀ। ਮੰਡੀ ਬਹੁਤ ਹੀ ਜ਼ਿਆਦਾ ਭਰੀ ਹੈ ਜੀ ਤੇ ਮੰਡੀ ਦੇ ਵਿੱਚ ਬਹੁਤ ਵਧੀਆ ਵਧੀਆ ਟਰੈਕਟਰ ਆਏ ਆ ਜੀ। 80,000 ਤੋਂ ਲੈ ਕੇ 14-15 ਲੱਖ ਰੁਪਏ ਤੱਕ ਦੇ ਟਰੈਕਟਰ ਮੰਡੀ ਦੇ ਵਿੱਚ ਖੜੇ ਆ ਜੀ ਅੱਜ। ਜੇ ਕਿਸੇ ਨੇ ਟਰੈਕਟਰ ਲੈਣਾ ਜੀ, ਜ਼ਰੂਰ ਪਹੁੰਚੋ ਜੀ ਬਰਨਾਲੇ ਦੀ ਟਰੈਕਟਰ ਮੰਡੀ ਦੇ ਵਿੱਚ। ਤੇ ਹਰ ਸੋਮਵਾਰ ਨੂੰ ਮੰਡੀ ਲੱਗਦੀ ਹੈ ਜੀ। ਆਪਣਾ YouTube channel ਹੈ ਜੀ Farmer King 911, ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਬਾਈ ਆਪਣੇ ਚੈਨਲ ਨੂੰ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ 78885 38188 ਤੇ ਕਾਲ ਕਰਿਓ ਬਾਈ ਜੀ, ਵੀਡੀਓ ਬਣਵਾਇਓ। ਆ ਜਾਓ ਬਾਈ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਉਣਾ ਟਰੈਕਟਰ ਹੀ ਟਰੈਕਟਰ। ਆ ਜਾਓ ਜੀ, ਫਿਰ ਗੱਲ ਕਾਹਦੀ ਹੈ, ਤੁਹਾਨੂੰ ਦਿਖਾਉਣਾ ਕਿ ਪਹਿਲਾ ਟਰੈਕਟਰ ਦੇਖੋ, 4x4 ਹੈ। ਦੇਖੋ ਬਾਈ ਟਰੈਕਟਰ 56 4x4 tractor ਹੈ ਬਾਈ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ ਪੂਰਾ ਵਧੀਆ ਟਰੈਕਟਰ ਹੈ ਜੀ। 21 ਮਾਡਲ ਹੈ ਤੇ 12,15,000 ਰੁਪਏ ਰੇਟ ਕਰਦੇ ਆ ਬਾਈ। ਟਰੈਕਟਰ ਵਧੀਆ ਜੀ, ਤੁਸੀਂ ਦੇਖ ਸਕੋ ਬਾਈ ਜੀ ਵੀਡੀਓ ਦੇ ਵਿੱਚ। ਛਤਰੀ ਲੱਗਿਆ, ਡੈਕ ਲੱਗਿਆ ਤੇ ਟਾਇਰ ਟੂਰ ਵਧੀਆ ਪਾਏ ਜੀ। 11 ਤੋਂ 24 ਦੇ ਟਾਇਰ ਹੈ ਜੀ ਇਹ। ਤੇ ਇੱਧਰ ਪਾਏ ਵੇ 16 9 30 ਦੇ ਟਾਇਰ। ਟਰੈਕਟਰ ਸੋਹਣਾ ਜੀ, ਨਿਊ ਹਾਲੈਂਡ, ਤੁਸੀਂ ਦੇਖ ਸਕਦੇ ਹੋ ਜੀ। ਰੇਟ ਤੁਹਾਨੂੰ ਇੱਕ ਵਾਰੀ ਹੋਰ ਦੱਸ ਦਿੰਦੇ ਜੀ। 21 ਮਾਡਲ ਹੈ, 12,25,000 ਰੁਪਇਆ ਰੇਟ ਕਰਦੇ ਆ ਬਾਈ। ਦੇਖੋ ਬਾਈ ਜੀ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਆਪਣਾ YouTube channel ਹੈ Farmer King 911। ਆਓ ਜੀ, ਅਗਲਾ ਟਰੈਕਟਰ ਤੁਹਾਨੂੰ ਇੱਕ ਹੋਰ ਦਿਖਾਈਏ। ਲਓ ਬਾਈ ਜੀ, ਹੁਣ ਤੁਹਾਡੀ ਖਾਤਰ ਲੈ ਕੇ ਆਂਦਾ ਗਾ 963 ਸਵਰਾਜ। ਦੇਖੋ ਜੀ, ਟਰੈਕਟਰ ਵਧੀਆ ਸੋਹਣਾ ਟਰੈਕਟਰ ਹੈ ਜੀ। MRF ਦੇ ਟਾਇਰ ਪਾਏ ਹੋਏ ਆ, ਡੈਕ ਡੁੱਕ ਲੱਗਿਆ, ਸਾਰਾ ਕੁਛ, ਕਾਸ ਕੁਛ ਲਾਉਣ ਦੀ ਲੋੜ ਨਹੀਂ। ਲਓ ਬਾਈ ਜੀ, ਤੇ ਸਾਈਡ ਗੇਅਰ ਆ ਟਰੈਕਟਰ ਦੇ, ਦੇਖ ਸਕਦੇ ਹੋ ਬਾਈ ਜੀ। ਕੋਈ ਪੈਸਾ ਨਹੀਂ ਲੱਗਦਾ। ਜੇ ਕਿਸੇ ਟਰੈਕਟਰ ਵੀ ਭਰਾ ਨੇ ਖਰੀਦਣਾ ਗਾ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚੋਂ ਖਰੀਦ ਸਕਦੇ ਹੋ ਜੀ। ਬਰਨਾਲਾ ਦੀ ਟਰੈਕਟਰ ਮੰਡੀ ਆ। 2020 ਮਾਡਲ ਹੈ ਜੀ, 8,25,000, 8,25,000 ਰੇਟ ਕਰਦੇ ਆ ਬਾਈ ਜੀ। ਤੁਸੀਂ ਦੇਖ ਸਕਦੇ ਹੋ ਬਾਈ ਟਰੈਕਟਰ ਸੋਹਣਾ ਟਰੈਕਟਰ 4x4 ਹੈ ਜੀ। ਘੋੜਾ ਬੰਪਰ ਲੱਗਿਆ ਕਿੱਡਾ ਵੱਡਾ, ਤੁਸੀਂ ਦੇਖ ਸਕਦੇ ਹੋ ਜੀ। ਤੇ ਗਾਹਕ ਤੇ ਗਾਹਕ ਲੱਗੇ ਪਏ ਆ, ਤੁਸੀਂ ਦੇਖ ਸਕਦੇ ਹੋ ਬਾਈ ਟਰੈਕਟਰ। ਤੇ ਹਾੜੀ ਦਾ ਸੀਜ਼ਨ ਨੇੜੇ ਆ ਗਿਆ ਜੀ, ਟਰੈਕਟਰ ਬਹੁਤ ਜ਼ਿਆਦਾ ਵਿਕ ਰਹੇ ਆ ਜੀ ਅੱਜ ਕੱਲ੍ਹ, ਤੁਸੀਂ ਦੇਖ ਸਕਦੇ ਹੋ। ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ ਬਰਨਾਲੇ। ਅਗਲਾ ਟਰੈਕਟਰ ਤੁਹਾਨੂੰ ਇੱਕ ਹੋਰ ਦਿਖਾਉਣਾ ਬਾਈ ਜੀ, ਆ ਜਾਓ ਜੀ। ਫਿਰ ਇੱਕ ਟਰੈਕਟਰ ਆ ਖੜਾ ਜੀ, ਇਹ ਵੀ 4x4 ਆ, ਅਰਜਨ ਆ 4x4, Novo 655। Tractor ਸੋਹਣਾ ਜੀ, ਛਤਰੀ ਲੱਗੀ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ। 4x4 tractor ਆ। ਲਓ ਬਾਈ ਜੀ, ਟਰੈਕਟਰ 2020 ਮਾਡਲ ਹੈ, 9,25,000 ਰੁਪਏ ਰੇਟ ਕਰਦੇ ਆ ਬਾਈ।
ਦੇਖੋ ਬਾਈ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ ਜੀ, ਮਰਗਾੜ ਮੂਹਰੇ ਲੱਗਿਆ। ਦੇਖੋ ਬਾਈ ਟਰੈਕਟਰ, ਟਰੈਕਟਰ ਮੰਡੀ ਬਰਨਾਲਾ ਜੀ। ਲਓ ਜੀ, ਟਾਇਰ ਟੂਰ ਦੇਖੋ ਜੀ, ਕਰੋ ਚੈੱਕ ਟਰੈਕਟਰ ਦੇ ਟਾਇਰ, ਵੀਲ, ਸਾਰਾ ਕੁਝ। ਗੇਅਰ ਗੂਰ, ਚੌਕਟਾ ਚੂਕਟਾ ਬਹੁਤ ਚੌੜਾ ਜੀ, ਸਾਈਡ ਗੇਅਰ ਆ। ਦੇਖੋ ਜੀ, ਇੰਜਨ ਉਂਜਨ ਪੂਰਾ ਤਕੜਾ ਜੀ ਟਰੈਕਟਰ ਦਾ। ਨੋਵੋ 655 DI ਹੈ ਜੀ ਟਰੈਕਟਰ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ, ਆਪਣੀ ਸਾਰੀ ਵੀਡੀਓ ਦੇਖਿਓ। ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਜੀ, Swaraj 855। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, 21 ਮਾਡਲ ਹੈ, 6,25,000 ਰੁਪਏ ਰੇਟ ਹੈ ਜੀ। 21 ਮਾਡਲ ਹੈ, 6,25,000 ਰੁਪਏ ਰੇਟ ਹੈ ਜੀ। ਟਰੈਕਟਰ ਇਹ ਵੀ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਪੂਰਾ ਅੱਛਾ ਹੈ। ਦੇਖੋ ਜੀ, ਸੈਂਟਰ ਗੇਅਰ ਹੈ ਜੀ, 21 ਮਾਡਲ ਹੈ, 6.25 ਰੇਟ ਕਰਦੇ ਆ ਬਾਈ। ਟਾਇਰ ਮੂਹਰਲੇ ਚੌੜੇ ਪਏ ਵੇ ਆ। ਤੁਸੀਂ ਦੇਖੋ ਬਾਈ ਟਰੈਕਟਰ, ਗੁੱਡੀਅਰ ਦੇ ਮਗਰਲੇ ਪਾਏ ਵੇ ਆ ਜੀ, ਗੁੱਡੀਅਰ ਦੇ ਮਗਰਲੇ ਪਾਏ ਵੇ ਆ। ਟਾਇਰ ਜੀ ਇਹਦੇ 16 9 28 ਦੇ ਆ ਜੀ, ਵੱਡੇ ਟਾਇਰਾਂ 'ਚ ਟਰੈਕਟਰ ਤੁਸੀਂ ਦੇਖ ਸਕਦੇ ਹੋ। ਵਧੀਆ ਟਰੈਕਟਰ, ਸੋਹਣਾ ਟਰੈਕਟਰ ਹੈ ਜੀ। 855 ਸਵਰਾਜ, 6,85,000 ਰੁਪਏ ਰੇਟ ਕਰਦੇ ਆ ਬਾਈ। ਇੱਧਰ ਆ ਗਿਆ ਅਰਜਨ ਜੀ, ਅਰਜਨ ਆ ਗਿਆ, ਬਹੁਤ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹਦੇ ਵੀ 16 ਦੇ ਟਾਇਰ ਹੈ ਜੀ। ਸਾਰੇ ਟਰੈਕਟਰ ਪੰਜਾਬ ਨੰਬਰ ਹੈ ਜੀ, ਕੋਈ ਹਰਿਆਣੇ ਦਾ ਨਹੀਂ ਟਰੈਕਟਰ ਦਿਖਾਉਣਾ ਤੁਹਾਨੂੰ। ਦੇਖੋ ਜੀ ਟਰੈਕਟਰ ਅਰਜਨ 605 DI PS, tractor ਵਧੀਆ ਜੀ, ਦੇਖ ਸਕਦੇ ਹੋ ਜੀ। ਇਹਦਾ ਰੇਟ ਰੂਟ ਹਲੇ ਪਾਇਆ ਨਹੀਂ ਕਿਤੇ ਦੇਖਿਆ, ਟਰੈਕਟਰ ਸੋਹਣਾ ਜੀ। 475 ਦੇਖੋ ਜੀ, 475 ਮੋੜਵੇਂ ਹਿੱਸੇ 'ਚ 475, 10 ਮਾਡਲ, 2,15,000 ਰੇਟ ਹੈ ਜੀ। 10 ਮਾਡਲ, 2,15,000 ਰੁਪਏ ਰੇਟ ਹੈ। ਟਰੈਕਟਰ ਇਹ ਵੀ ਵਧੀਆ ਜੀ, ਦੇਖ ਸਕਦੇ ਹੋ ਟਰੈਕਟਰ ਸੋਹਣਾ, ਮੁੜਵੇਂ ਹਿੱਸੇ 'ਚ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਜੀ, ਦੇਖ ਸਕਦੇ ਹੋ ਜੀ। ਹੋਰ ਬਹੁਤ ਵਧੀਆ ਟਰੈਕਟਰ ਖੜ੍ਹੇ ਆ ਜੀ, ਤੁਸੀਂ ਦਿਖਾਵਾਂਗੇ ਤੁਹਾਨੂੰ। ਆਹ ਖੜਾ ਬਾਈ ਸੋਨਾਲੀਕਾ ਟਰੈਕਟਰ, ਦੇਖੋ, 20 ਮਾਡਲ, 6,25,000 ਰੁਪਏ ਰੇਟ ਆ। 20 ਮਾਡਲ, 6,25,000 ਰੁਪਏ ਰੇਟ ਆ। ਟਰੈਕਟਰ ਵਧੀਆ ਜੀ, ਛਤਰੀ ਲੱਗੀ ਹੈ, 60 ਪਾਵਰ ਦਾ ਟਰੈਕਟਰ RX। ਦੇਖੋ ਜੀ ਟਰੈਕਟਰ, ਸੋਹਣਾ ਟਰੈਕਟਰ ਹੈ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਇਹਦੇ ਬਾਈ ਨੰਬਰ ਜੇ ਲਹੇ ਮਿਲੇ, 16 9 28 ਦੇ ਟਾਇਰ ਪਏ ਹੋਏ ਆ ਟਰੈਕਟਰ ਦੇ, ਵੀਲ ਰਿਮ ਪਏ ਹੋਏ ਆ ਮਗਰ। ਸੋਹਣਾ ਟਰੈਕਟਰ ਹੈ ਜੀ, ਮਿੱਡੀ ਸੋ ਵਾਲਾ, 20 ਮਾਡਲ। ਦੇਖੋ ਜੀ, ਵਧੀਆ ਟਰੈਕਟਰ ਹੈ ਜੀ। ਲਓ ਜੀ, ਇੱਕ ਖੜਾ ਹੈਗਾ ਜੌਂਡੀਅਰ, ਤੁਸੀਂ ਦੇਖ ਸਕਦੇ ਹੋ ਜੀ, ਜੌਂਡੀਅਰ ਟਰੈਕਟਰ 5075। ਤੁਸੀਂ ਦੇਖ ਸਕਦੇ ਹੋ ਜੀ, ਟਰੈਕਟਰ ਬਹੁਤ ਅੱਛਾ, 18 4 30 ਦੇ ਟਾਇਰ ਪਏ ਹੋਏ ਆ ਤੇ 4x4 ਹੈ ਜੀ ਟਰੈਕਟਰ। ਤੁਹਾਡੇ ਸਾਹਮਣੇ ਟਰੈਕਟਰ ਖੜਾ ਹੈਗਾ, ਨਵੀਂ ਲੁੱਕ 'ਚ ਟਰੈਕਟਰ ਹੈ ਜਮਾ ਜੀ, 21 ਮਾਡਲ ਹੈ, 14,75,000 ਰੁਪਏ ਰੇਟ ਕਰਦੇ ਆ ਬਾਈ। ਤੇ ਮੂਹਰੇ ਜੀ ਬੰਪਰ ਕਿੱਡਾ ਵਧੀਆ ਲੱਗਿਆ ਹੋਇਆ ਜੀ, ਵੇਟ ਦੇਖੋ ਤੁਸੀਂ, ਦੇਖੋ ਜੀ ਵੇਟ ਪੂਰੇ ਸੋਹਣੇ ਲੱਗੇ ਹੋਏ ਆ, ਭਾਰੇ ਟਰੈਕਟਰ ਦੇਖੋ ਜੀ। 4x4 ਹੈ, ਪ੍ਰੈਸ਼ਰ ਸਟੀਅਰਿੰਗ ਹੈ ਤੇ ਛਾਤਰੀ ਲੱਗੀ ਨਹੀਂ ਹੈਗੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਗੁੱਡਈਅਰ ਦੇ ਟਾਇਰ ਪਏ ਹੋਏ ਆ ਵੱਡੇ ਵੱਡੇ। ਦੇਖੋ ਜੀ ਟਰੈਕਟਰ ਵਧੀਆ ਟਰੈਕਟਰ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ ਦੱਬ ਕੇ। ਟਰੈਕਟਰ ਹੋਰ ਆ ਗਿਆ ਨੋਵੋ 655 ਅਰਜਨ। ਦੇਖੋ ਬਾਈ ਟਰੈਕਟਰ ਇਹ ਵੀ ਸੋਹਣਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ ਜੀ ਨੋਵੋ ਅਰਜਨ। 16 9 28 ਦੇ ਟਾਇਰ ਹੈ ਜੀ ਮਗਰਲੇ, 16 9 28 ਦੇ ਟਾਇਰ ਪਏ ਹੋਏ ਆ, 4x4 ਹੈ। ਦੇਖੋ ਜੀ ਚੜ੍ਹਨ ਨੂੰ ਪੌੜੀਆਂ ਪੌੜੀਆਂ ਪੂਰੀਆਂ ਵਧੀਆ ਲੱਗੀਆਂ ਹੋਈਆਂ। ਦੇਖੋ ਜੀ ਚੌਕਟਾ ਚੌਕਟਾ ਪੂਰਾ ਵਧੀਆ, ਸਾਈਡ ਗੇਅਰ ਹੈ, ਵੇਟ ਇਹਦੇ ਵੀ ਵਧੀਆ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇ ਵੇਟ ਸੋਹਣੇ ਲੱਗੇ ਹੋਏ ਬਾਈ ਜੀ। ਇਹਦਾ ਰੇਟ ਹੈ ਜੀ 10,50,000 ਰੁਪਇਆ ਰੇਟ ਹੈ ਜੀ। ਤੇ 2021 ਮਾਡਲ ਹੈ ਟਰੈਕਟਰ ਜੀ, 132 ਘੰਟੇ ਚੱਲਿਆ, 132 ਘੰਟੇ ਟਰੈਕਟਰ ਚੱਲਿਆ ਜੀ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਹੁਤ ਵਧੀਆ ਜੀ, ਅਰਜਨ ਨੋਵੋ, ਅਰਜਨ ਨੋਵੋ 655 DI ਜੀ। ਇੱਕ ਹੋਰ ਆ ਗਿਆ ਜੀ 2021 ਮਾਡਲ ਸੋਨਾਲੀਕਾ, 8,11,000 ਰੁਪਇਆ ਰੇਟ ਹੈ ਜੀ। 60 ਪਾਵਰ ਦਾ ਟਰੈਕਟਰ ਹੈ, ਛਾਤਰੀ ਲੱਗੀ ਆ, ਦੋਹਾਂ ਟਰੈਕਟਰਾਂ ਨੂੰ ਛਾਤਰੀਆਂ ਲੱਗੀਆਂ ਜੀ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Farmer King 911 ਆਪਣਾ ਵੀ ਚੈਨਲ ਹੈ, ਦੇਖ ਸਕਦੇ ਹੋ ਜੀ। ਬਹੁਤ ਵਧੀਆ ਟਰੈਕਟਰ ਹੈ ਜੀ, ਬਰਨਾਲੇ ਦੀ ਮੰਡੀ ਹੈ। ਲਓ ਬਾਈ ਜੀ ਟਰੈਕਟਰ ਇੱਕ ਸੋਨਾਲੀਕਾ ਤੁਸੀਂ ਦੇਖ ਸਕਦੇ ਹੋ, 750 ਪਾਵਰ ਦਾ, 17 ਮਾਡਲ ਹੈ, 4,90,000 ਰੁਪਏ ਰੇਟ ਕਰਦੇ ਆ ਬਾਈ। 17 ਮਾਡਲ ਹੈ, 4,90,000 ਰੁਪਏ ਰੇਟ ਕਰਦੇ ਆ। ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪੰਜਾਬ ਨੰਬਰ ਹੈ ਜੀ, ਸੋਨਾਲੀਕਾ 750। ਦੇਖੋ ਕੋਈ ਟਰੈਕਟਰ ਕਰੋ ਚੈੱਕ ਸਾਰਾ ਟਰੈਕਟਰ। ਮੂਹਰਲੇ ਟਾਇਰ ਅੱਧੇ ਆ, ਮਗਰਲੇ ਬਿਲਕੁਲ ਨਵੇਂ ਆ ਜੀ, ਸਾਈਡ ਗੇਅਰ ਹੈ, ਟਰੈਕਟਰ ਵਧੀਆ ਜੀ। ਦੇਖੋ ਜੀ ਕਿਆ ਬਾਤ ਹੈ ਜੀ, ਮਗਰੋਂ ਦੇਖੋ ਟਰੈਕਟਰ, ਮੂਹਰੋਂ ਦੇਖੋ ਵੀਡੀਓ ਦੇ ਵਿੱਚ। ਦੇਖੋ ਜੀ ਮਹਿੰਦਰਾ ਟਰੈਕਟਰ ਦੇਖੋ ਜੀ, 265 ਮਹਿੰਦਰਾ ਦੇਖ ਸਕਦੇ ਹੋ ਜੀ, 265 ਮਹਿੰਦਰਾ, 265 ਮਹਿੰਦਰਾ, 3 ਸਿਲੰਡਰ ਹੈ ਜੀ। ਟਰੈਕਟਰ ਦੇਖੋ, 13 ਦੀ ਟਾਈ ਦੇ ਟਾਇਰ ਪਏ ਹੋਏ ਮਗਰਲੇ, ਦੇਖ ਸਕਦੇ ਹੋ ਜੀ। ਟਰੈਕਟਰ ਸੋਹਣਾ ਜੀ, ਰੰਗ ਰੰਗ ਪੂਰਾ ਵਧੀਆ ਪਿਆ ਗਿਆ ਜੀ ਟਰੈਕਟਰ ਦਾ। 2020 ਮਾਡਲ ਹੈ ਜੀ, 3,85,000 ਰੁਪਏ ਰੇਟ ਹੈ। 20 ਮਾਡਲ ਹੈ ਜੀ, 3,85,000 ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਆ ਜਾਓ ਬਈ, ਹੁਣ ਗਾਹਾਂ ਚੱਲਦੇ ਆਂ ਬਾਈ। ਸਵਰਾਜ ਦੇਖੋ 855, 21 ਮਾਡਲ ਹੈ ਜੀ, 6,85,000 ਰੁਪਏ ਰੇਟ ਕਰਦੇ ਆ ਬਈ। 21 ਮਾਡਲ ਹੈ, 6,85,000 ਰੁਪਏ ਰੇਟ ਕਰਦੇ ਆ। ਦੇਖੋ ਜੀ ਟਰੈਕਟਰ ਕਿਵੇਂ ਲੱਗਦਾ ਤੁਹਾਨੂੰ? 21 ਮਾਡਲ ਹੈ, 6,85,000 ਰੁਪਏ ਰੇਟ ਕਰਦੇ ਆ। ਦੇਖ ਸਕਦੇ ਹੋ ਵੀ ਟਰੈਕਟਰ ਪੂਰਾ ਵਧੀਆ ਕਾਇਮ ਆ ਟਰੈਕਟਰ। 855 ਸਵਰਾਜ, ਸੈਂਟਰ ਗੇਅਰ ਆ ਜੀ, ਗੁੱਡੀਅਰ ਦੇ ਟਾਇਰ ਪਏ ਵੇ ਆ। ਦੇਖੋ ਜੀ ਟਰੈਕਟਰ, ਕਿਆ ਬਾਤਾਂ ਨੇ ਬਾਈ ਜੀ। ਇੱਕ ਆ ਗਿਆ ਜੀ 14 ਮਾਡਲ, 14 ਮਾਡਲ ਹੈ ਟਰੈਕਟਰ, ਸੋਨਾਲੀਕਾ 14 ਮਾਡਲ। ਦੇਖ ਸਕਦੇ ਹੋ, ਟਰੈਕਟਰ ਵਧੀਆ, ਸੰਗਰੂਰ ਦਾ ਨੰਬਰ ਹੈ। 4,30,000 ਰੁਪਏ ਰੇਟ ਕਰਦੇ ਆ। ਟਾਇਰ ਨਵੇਂ ਵਧੀਆ ਪਾਏ ਹੋਏ ਆ। ਲਓ ਜੀ, ਸੋਨਾਲੀਕਾ 750 ਜੀ, 2014 ਮਾਡਲ ਹੈ। ਦੇਖ ਸਕਦੇ ਹੋ ਟਰੈਕਟਰ, 4,30,000 ਰੁਪਏ ਰੇਟ ਕਰਦੇ ਆ ਬਾਈ ਟਰੈਕਟਰ ਦਾ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਰਜਨ ਆ ਗਿਆ ਜੀ, 19 ਮਾਡਲ, 5,45,000 ਰੁਪਏ ਰੇਟ ਹੈ। ਅਰਜਨ 19 ਮਾਡਲ ਦੇਖੋ, ਅਰਜਨ 19 ਮਾਡਲ ਦੇਖ ਸਕਦੇ ਹੋ ਵੀ ਟਰੈਕਟਰ 19 ਮਾਡਲ ਹੈ, 5,45,000 ਰੁਪਏ ਰੇਟ ਹੈ ਜੀ। 605 ਅਲਟਰਾ ਟਰੈਕਟਰ। ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਲਾਜ਼ਮੀ ਦੱਬ ਕੇ। ਪ੍ਰੀਤ 6049, ਪ੍ਰੀਤ 6049 ਦੇਖੋ ਬਾਈ ਜੀ, BKT ਦੇ ਟਾਇਰ ਪਾਏ ਹੋਏ ਆ ਟਰੈਕਟਰ ਦੇ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, 16 9 28 ਦੇ ਟਾਇਰ ਹੈ BKT ਦੇ। ਦੇਖ ਸਕਦੇ ਹੋ, ਵਧੀਆ ਪਿਆ ਰੰਗ ਰੁੰਗ। 6049 ਪ੍ਰੀਤ, 21 ਮਾਡਲ ਹੈ, 475 ਰੇਟ ਹੈ ਜੀ। 3 ਸਪੀਡ ਹੈ ਜੀ, 3 ਸਪੀਡ ਹੈ ਟਰੈਕਟਰ, ਵਧੀਆ ਟਰੈਕਟਰ ਹੈ ਜੀ, ਸੋਹਣਾ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵਧੀਆ ਲੱਗਾ ਟਰੈਕਟਰ ਜੀ, ਲਾਜ਼ਮੀ ਸ਼ੇਅਰ ਕਰਨੀ ਵੀਡੀਓ ਆਪਣੀ। ਦੇਖ ਸਕਦੇ ਹੋ ਜੀ, 6049 ਪ੍ਰੀਤ ਹੈ ਜੀ, 6049 ਪ੍ਰੀਤ। ਵੀਡੀਓ ਨੂੰ ਐਂਡ ਤੱਕ ਦੇਖੋ ਬਾਈ ਲਾਜ਼ਮੀ। ਟਰੈਕਟਰ ਬਹੁਤ ਸੋਹਣੇ ਸੋਹਣੇ ਲੈ ਕੇ ਆਏ ਤੁਹਾਡੀ ਖਾਤਰ ਅੱਜ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਆਏ ਹੋਏ ਹਾਂ ਜੀ। ਦੇਖੋ ਜੀ। ਉਹ ਵੀ ਇੱਕ ਮੈਸੀ ਆ ਗਿਆ, ਤੁਹਾਨੂੰ ਮੈਸੀ ਦਿਖਾਉਣਾ ਜੀ। ਦੇਖੋ ਜੀ ਮੈਸੀ, ਇਹ ਟਰੈਕਟਰ ਜੀ ਵਾਹਣ ਦੇ ਵਿੱਚ ਨੱਚਦਾ ਫਿਰਦਾ ਹੁੰਦਾ, ਨੱਚਦਾ। 11 ਹਲ ਲੈ ਕੇ ਨੱਚਦਾ ਫਿਰਦਾ ਹੁੰਦਾ। 241 DI Massey Ferguson, ਤੁਸੀਂ ਦੇਖ ਸਕਦੇ ਹੋ ਜੀ। ਤਿੰਨ ਸਿਲੰਡਰ ਹੈ, ਬਹੁਤ ਵਧੀਆ ਟਰੈਕਟਰ, ਝੋਟਾ ਟਰੈਕਟਰ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੈਸੀ 21 ਮਾਡਲ ਹੈ ਜੀ, 525 ਰੇਟ ਹੈ। 21 ਮਾਡਲ ਹੈ, 525 ਰੇਟ ਹੈ। ਟਾਇਰ ਟੂਰ ਸੋਹਣੇ ਪਾਏ ਹੋਏ ਟਰੈਕਟਰ ਦੇ। ਦੇਖੋ ਜੀ ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਟਰੈਕਟਰ ਦੇਖੋ, ਪੂਰਾ ਅੱਛਾ ਟਰੈਕਟਰ ਹੈ, ਛਤਰੀ ਲੱਗੀ ਹੈ, ਘੋੜਾ ਬੰਪਰ ਲੱਗਿਆ ਬਹੁਤ ਵੱਡਾ ਜੀ।
ਦੇਖੋ ਬਾਈ ਵੀਡੀਓ। 60 ਦਾ ਸੋਨਾਲੀਕਾ 60 ਦਾ ਦੇਖੋ ਤੁਸੀਂ, ਕਿਵੇਂ ਲੱਗਦਾ ਟਰੈਕਟਰ? ਵਧੀਆ ਲੱਗਦਾ। 60 ਦਾ 7 ਮਾਡਲ ਹੈ, 2,70,000 ਰੁਪਏ ਰੇਟ ਹੈ ਜੀ। 7 ਮਾਡਲ ਦਾ ਟਰੈਕਟਰ ਸੋਨਾਲੀਕਾ 60 ਪਾਵਰ ਦਾ। ਦੇਖੋ ਜੀ, 2,70,000 ਰੁਪਏ ਰੇਟ ਆ ਮੰਗਦੇ ਆ ਬਾਈ। 2007 ਮਾਡਲ ਹੈ ਟਰੈਕਟਰ, ਦੇਖੋ ਜੀ, ਸੋਹਣਾ ਬਾਈ ਜੀ। ਉਹ ਬਾਈ ਕਾ ਖੜਾ ਸਵਰਾਜ, ਦੇਖ ਸਕਦੇ ਹੋ ਤੁਸੀਂ, 2000 ਮਾਡਲ ਹੈ, 2,60,000 ਰੁਪਏ ਰੇਟ ਆ, 855 ਨੀਲੇ ਰੰਗ 'ਚ। ਦੇਖੋ ਵੀ ਟਰੈਕਟਰ ਵੀ ਸੋਹਣਾ, ਚਾਰੇ ਟਾਇਰ ਨਵੇਂ ਪਏ ਵੇ ਆ। ਦੇਖੋ ਜੀ, ਟਰੈਕਟਰ ਵਧੀਆ ਬਾਈ, ਘੈਂਟ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੇ ਕਿਸੇ ਨੇ ਲੈਣਾ। 2,60,000 ਰੁਪਏ ਰੇਟ ਕਰਦੇ ਆ ਬਾਈ। ਟਰੈਕਟਰ 2 ਲੱਖ 10 20 ਹਜ਼ਾਰ ਰੁਪਏ ਦਾ ਬਣ ਜੂ ਜੇ ਕਿਸੇ ਨੇ ਲੈਣਾ ਹੈ ਟਰੈਕਟਰ ਵੀ। ਦੇਖ ਸਕਦੇ ਹੋ ਜੀ, ਚਾਰੇ ਟਾਇਰ ਨਵੇਂ ਪਏ ਵੇ ਆ। ਟਰੈਕਟਰ ਦੇਖੋ ਜੀ, ਛਤਰੀ ਲੱਗੀ ਆ। ਬਹੁਤ ਤਕੜੇ ਟਰੈਕਟਰ ਹੈ ਜੀ, ਜਾਨਦਾਰ ਟਰੈਕਟਰ ਹੈ ਇਹ, 855 ਸਵਰਾਜ। ਦੇਖੋ ਵੀ ਟਰੈਕਟਰ ਨੀਲੇ ਰੰਗ 'ਚ ਹੈ ਜੀ। ਆਹ ਦੇਖੋ ਜੀ, ਫਾਰਮ ਟਰੈਕ ਟਰੈਕਟਰ 60 ਪਾਵਰ ਦਾ, ਫਾਰਮ ਟਰੈਕ ਪਾਵਰ ਦਾ, ਫਾਰਮ ਟਰੈਕ। ਦੇਖੋ ਵੀ ਟਰੈਕਟਰ ਦੇ ਟਾਇਰ ਟੂਰ ਵਧੀਆ ਨਵੇਂ ਆ। ਦੇਖ ਸਕਦੇ ਹੋ ਵੀ ਟਰੈਕਟਰ ਦੇ ਟਾਇਰ ਗੁੱਡਈਅਰ ਦੇ ਪਏ ਵੇ ਆ। 60 ਦਾ ਫਾਰਮ ਹੈ ਜੀ, ਤਿੰਨ ਸਿਲੰਡਰ, ਮੂਹਰਲੇ ਟਾਇਰ ਬਿਲਕੁਲ ਨਵੇਂ ਆ ਜੀ। ਟਰੈਕਟਰ ਦੇਖੋ ਜੀ, 11 ਮਾਡਲ ਹੈ ਜੀ, 3,25,000 ਰੁਪਏ ਰੇਟ ਕਰਦੇ ਆ ਬਈ। 11 ਮਾਡਲ ਹੈ, 3,25,000 ਰੁਪਏ ਰੇਟ ਕਰਦੇ ਆ। ਟਰੈਕਟਰ ਦੇਖੋ ਜੀ ਤੁਸੀਂ, ਫਾਰਮ ਟਰੈਕ 60, ਛਤਰੀ ਲੱਗੀ ਆ, ਟਾਇਰ ਨਵੇਂ ਆ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਜੀ ਟਰੈਕਟਰ, ਜੇ ਲੈਣਾ ਕਿਸੇ ਨੇ। ਯਾਰ ਦੇਖੋ, ਜੌਂਡੀਅਰ ਟਰੈਕਟਰ 5210। ਦੇਖੋ ਟਰੈਕਟਰ ਨਵੀਂ ਨੁੱਕ 'ਚ ਟਰੈਕਟਰ ਹੈ ਜੀ, ਬਰਨਾਲੇ ਦੀ ਮੰਡੀ ਤੇ ਖੜਾ ਟਰੈਕਟਰ। ਦੇਖੋ ਜੀ, ਜੇਕੇ ਦੇ ਟਾਇਰ ਪਏ ਵੇ ਆ 16 9 28 ਦੇ। ਟਰੈਕਟਰ ਸੋਹਣਾ ਜੀ, 5210 ਜੌਂਡੀਅਰ, 24 ਮਾਡਲ ਹੈ, 8,40,000 ਰੁਪਏ ਰੇਟ ਹੈ। 24 ਮਾਡਲ, 8,40,000 ਰੁਪਏ ਰੇਟ ਹੈ। ਟਰੈਕਟਰ ਬਹੁਤ ਸੋਹਣਾ ਜੀ, ਦੇਖੋ ਵੀਡੀਓ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਜੀ ਜੌਂਡੀਅਰ, ਦੇਖ ਸਕਦੇ ਹੋ। ਤੁਸੀਂ ਸ਼ੇਅਰ ਕਰ ਦਿਓ। ਨਿਊ ਹਾਲੈਂਡ ਆ ਗਿਆ ਜੀ ਇੱਧਰ 3730, ਨਿਊ ਹਾਲੈਂਡ 3730। ਦੇਖੋ, 2004 ਮਾਡਲ ਹੈ ਜੀ, 3,45,000 ਰੁਪਏ ਰੇਟ ਹੈ। 4 ਮਾਡਲ ਹੈ, 3,45,000 ਰੁਪਏ ਰੇਟ ਹੈ। ਟਰੈਕਟਰ ਬਹੁਤ ਵਧੀਆ, ਦੇਖੋ ਟਰੈਕਟਰ ਸੋਹਣਾ ਟਰੈਕਟਰ ਹੈ, ਨਿਊ ਹਾਲੈਂਡ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਇੱਧਰ ਹੈ ਇੱਕ ਕੁਬੋਟਾ 5502, 5502। ਦੇਖੋ ਜੀ, ਚਾਰੇ ਟਾਇਰ ਨਵੇਂ ਆ, ਮੂਹਰਲੇ ਵੱਡੇ ਪਏ ਹੋਏ ਟਾਇਰ ਮੋਟੇ। ਕੁਬੋਟਾ 22 ਮਾਡਲ ਆ, 735 ਰੇਟ ਕਰਦੇ ਬਾਈ। ਬੰਪਰ ਬੰਪਰ ਲੱਗਿਆ, ਤੇ ਜੀ ਬੰਪਰ ਬੰਪਰ ਲੱਗਿਆ ਟਰੈਕਟਰ ਦੇ। ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ ਟਰੈਕਟਰ, ਕਿਆ ਬਾਤ ਹੈ। ਟਰੈਕਟਰ ਦੇਖੋ ਜੀ, ਪੂਰਾ ਸਿਰੇ ਦਾ। 22 ਮਾਡਲ ਹੈ ਜੀ, 22 ਮਾਡਲ ਜੌਂਡੀਅਰ ਕੁਬੋਟਾ, ਸੌਰੀ, ਕੁਬੋਟਾ 5310 ਜੌਂਡੀਅਰ। ਬਹੁਤ ਅੱਛਾ ਟਰੈਕਟਰ ਹੈ ਜੀ ਜੌਂਡੀਅਰ, ਬਹੁਤ ਅੱਛਾ ਟਰੈਕਟਰ ਹੈ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। 8 ਮਾਡਲ ਹੈ, 473 ਰੇਟ ਹੈ। 8 ਮਾਡਲ ਹੈ, 4,73,000 ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ ਸੋਹਣਾ ਬਈ, ਜੌਂਡੀਅਰ 5310, ਮੂਹਰਲੇ ਮਡਗਾਰਡ ਲੱਗਿਆ, ਬਹੁਤ ਵਧੀਆ ਟਰੈਕਟਰ ਹੈ ਬਈ। ਪ੍ਰੀਤ ਦੇਖੋ ਜੀ, ਪ੍ਰੀਤ 749 ਪ੍ਰੀਤ ਹੈ, ਬਹੁਤ ਅੱਛਾ ਟਰੈਕਟਰ ਹੈ, ਵਧੀਆ। 20 ਮਾਡਲ ਹੈ, 6,65,000 ਰੁਪਏ ਰੇਟ ਹੈ ਜੀ, 6,65,000 ਰੁਪਏ ਰੇਟ ਹੈ ਪ੍ਰੀਤ। ਦੇਖੋ ਜੀ ਟਰੈਕਟਰ ਹੈ, ਬਹੁਤ ਵਧੀਆ ਟਰੈਕਟਰ ਹੈ ਪ੍ਰੀਤ ਟਰੈਕਟਰ। ਕਰ ਦਿਓ ਵੀਡੀਓ ਬਈ ਸ਼ੇਅਰ ਕਰ ਦਿਓ। ਟਰੈਕਟਰ ਹੋਰ ਵੀ ਬਹੁਤ ਨੇ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਈ ਵੀਡੀਓ ਸ਼ੇਅਰ ਕਰ ਦਿਓ। ਟਰੈਕਟਰ ਮੰਡੀ ਬਰਨਾਲਾ ਜੀ।